ਤੇ ਹੁਸ਼ਿਆਰ ਕਿਹਨਾਂ ਤੋਂ ਰਹਿਣਾ ਆ? ਝੂਠੇ ਨਬੀਆਂ ਤੋਂ। ਨਬੀ ਮਤਲਬ ਉਹ ਗੱਲਾਂ ਕਰਨਗੇ ਜਿਹੜੀਆਂ ਕਿਸੇ ਨੂੰ ਨਹੀਂ ਪਤਾ, ਨਬੂਵਤ ਕਰਨਗੇ। ਉਹਨਾਂ ਤੋਂ ਬਹੁਤ ਹੁਸ਼ਿਆਰ ਰਹਿਣ ਦੀ ਜ਼ਰੂਰਤ ਆ, ਕਿਉਂਕਿ ਕਹਿੰਦਾ ਉਹ ਭੇਡਾਂ ਦੇ ਭੇਸ ਵਿੱਚ ਆਉਂਦੇ ਆ, ਪਰ ਅੰਦਰੋਂ ਪਾੜਨ ਵਾਲੇ ਬਘਿਆੜ ਆ। ਹੁਣ ਭੇਡਾਂ ਦੇ ਭੇਸ ਵਿੱਚ ਆਉਣ ਦਾ ਕੀ ਮਤਲਬ ਆ? ਉਹ ਤੁਹਾਡੀ ਹੀ ਕਮਿਊਨਿਟੀ ਦੇ ਬਣ ਕੇ ਤੁਹਾਡੇ ਵਿੱਚ ਆਉਂਦੇ ਆ। ਉਹ ਆਗੂ ਬਣ ਕੇ ਆ ਸਕਦੇ ਆ, ਬਾਈਬਲ ਦੇ ਉਪਦੇਸ਼ਕ ਬਣ ਕੇ।